ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੇਕਰ ਤੁਸੀਂ ਅਸਲੀ ਸਿੱਖ ਹੋ, ਬਾਜਾਂ ਵਾਲੇ ਦੇ ਪੁੱਤ ਹੋ, ਤਾਂ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੋ ਅੱਜ ਤੁਹਾਨੂੰ ਦਿਖਾਉਣ ਜਾ ਰਿਹਾ, ਤੁਹਾਨੂੰ ਵੀ ਦੇਖ ਕੇ ਕਿਤੇ ਨਾ ਕਿਤੇ ਠੇਸ ਪਹੁੰਚੂਗੀ, ਕਿਤੇ ਨਾ ਕਿਤੇ ਤੁਹਾਨੂੰ ਵੀ ਦੁੱਖ ਲੱਗੂਗਾ ਤੇ ਖੂਨ ਤੁਹਾਡਾ ਉਬਾਲਾ ਮਾਰੂਗਾ। ਜਿਵੇਂ ਮੈਂ ਪਹਿਲਾਂ ਤੋਂ ਇੱਕ ਵੀਡੀਓ ਚਲਾਉਣਾ ਨਾਲ, ਤੁਸੀਂ ਉਹ ਦੇਖਿਓ। ਜਿਵੇਂ ਮੈਂ ਪਹਿਲਾਂ ਤੋਂ ਹਮੇਸ਼ਾ ਰੌਲਾ ਪਾਉਂਦਾ ਆ ਰਿਹਾ, ਪਿੱਟਦਾ ਆ ਰਿਹਾ ਕਿ ਮੈਂ ਸਾਰੇ ਹਿੰਦੂ ਭਰਾਵਾਂ ਨੂੰ ਨਹੀਂ ਕਹਿੰਦਾ, ਕੁਝ ਕੁ ਨੇ ਜਿਹੜੇ ਕੱਟੜ ਨੇ, ਉਹ ਕੀ ਕਰਦੇ ਨੇ ਕਿ ਸਿੱਖਾਂ ਦੇ ਜੋ ਕਹਿ ਲਈਏ ਆਪਾਂ ਭਾਵਨਾਵਾਂ ਨੂੰ ਵਾਰ-ਵਾਰ ਠੇਸ ਪਹੁੰਚਾਉਣ ਦੀ ਕਿਸੇ ਨਾ ਕਿਸੇ ਤਰੀਕੇ ਕੋਸ਼ਿਸ਼ ਕਰਦੇ ਨੇ। ਮੈਂ ਹਮੇਸ਼ਾ ਕਹਿੰਦਾ ਆ ਰਿਹਾ ਕਿ ਉਹ ਆਪਾਂ ਨੂੰ ਨਾ ਟੋਹੰਦੇ ਨੇ, ਹੱਥ ਲਾ ਕੇ ਦੇਖਦੇ ਨੇ, ਆਪਾਂ ਨੂੰ ਹੱਥ ਲਾ ਕੇ ਦੇਖਦੇ ਨੇ। ਜੇਕਰ ਆਪਾਂ ਕੋਈ ਰਿਐਕਟ ਨਾ ਕੀਤਾ ਤਾਂ ਉਹ ਕੱਲ੍ਹ ਨੂੰ ਵੱਡਾ ਕਦਮ ਚੱਕਣਗੇ। ਉਹਨਾਂ ਨੇ ਆਪਾਂ ਨੂੰ ਨੱਪਣਾ ਕਿਵੇਂ ਨਾ ਕਿਵੇਂ ਉਹਨਾਂ ਨੇ ਨੱਪਣਾ। ਤੁਸੀਂ ਲਾ ਲਓ ਵੀ ਉਹ ਕਿਵੇਂ ਨੱਪਣਗੇ ਜਾਂ ਉਹਨਾਂ ਨੇ ਕਿਹੜੇ ਤਰੀਕੇ ਆਪਾਂ ਨੂੰ ਨੱਪਣਾ, ਆਪਾਂ ਨੂੰ ਆਪਦੇ ਥੱਲੇ ਲਾਉਣ ਦੀ ਕੋਸ਼ਿਸ਼ ਕਰਨੀ ਆ। ਇਹੀ ਹੋਇਆ, ਤੁਸੀਂ ਆਹ ਦੇਖੋ, ਇਹ ਵੀਡੀਓ ਬਹੁਤ ਸਾਰੇ ਦੋਸਤਾਂ ਨੇ ਦੇਖੀ ਵੀ ਹੋਊਗੀ ਵੀ ਕਿਵੇਂ ਦੋ ਨਕਲੀ ਸਿੱਖ ਬਣਾ ਕੇ ਉਹਨਾਂ ਦੇ ਕੀ ਜੂੜੀਆਂ ਜਿਹੀਆਂ ਕਰਕੇ। ਕੀ ਪਹਿਲਾਂ ਦੱਸੋ, ਸਿੱਖਾਂ ਦਾ ਪਹਿਰਾਵਾ ਐਦਾਂ ਦਾ? ਸਿੱਖ ਇੱਕ ਮਾਰਸ਼ਲ ਕੌਮ ਆ, ਇੱਕ ਦਲੇਰਾਂ ਦੀ ਕੌਮ ਆ। ਐਡਾ ਜਲੂਸ ਕੱਢ ਕੇ ਉਹਨਾਂ ਨੂੰ ਸਿੱਖ ਬਣਾ ਕੇ ਤੇ ਨਚਾਇਆ ਜਾ ਰਿਹਾ, ਜੋਕਰ ਬਣਾ ਕੇ। ਹੁਣ ਪੁੱਛਣਾ ਚਾਹੁੰਦਾ ਕਿ ਜੋ ਕਮੇਟੀਆਂ ਨੇ, ਸਤਿਕਾਰ ਕਮੇਟੀਆਂ ਨੇ, ਜਥੇਬੰਦੀਆਂ ਨੇ, ਸਿੱਖ ਸੰਸਥਾਵਾਂ ਨੇ, ਉਹ ਕਿੱਥੇ ਨੇ? ਉਹ ਹੁਣ ਚੁੱਪ ਕਿਉਂ ਨੇ? ਕਿਹਦਾ ਫਰਜ਼ ਆ ਇਹਨਾਂ ਨੂੰ ਰੋਕਣ ਦਾ? ਕਿਹਦਾ ਹੱਕ ਆ ਕਿ ਇਹਨਾਂ ਤੋਂ ਮਾਫੀ ਮੰਗਾਈ ਜਾਵੇ? ਹਜੇ ਵੀ ਮੌਕਾ, ਹਜੇ ਵੀ ਸੁਧਰ ਜੋ। ਇਹ ਸਿਰਫ ਆਪਾਂ ਨੂੰ ਟੋਹ ਕੇ ਦੇਖਦੇ ਆ, ਹੱਥ ਲਾ ਕੇ ਦੇਖਦੇ ਆ। ਜੇਕਰ ਆਪਾਂ ਰਿਐਕਟ ਨਾ ਕੀਤਾ ਤਾਂ ਕੱਲ੍ਹ ਨੂੰ ਇਹਨਾਂ ਨੇ ਵੱਡੇ ਕਦਮ ਪੁੱਟਣੇ ਆ ਤੇ ਆਪਾਂ ਨੂੰ ਕਿਵੇਂ ਨਾ ਕਿਵੇਂ ਨੱਪਣ ਦੀ ਕੋਸ਼ਿਸ਼ ਕਰਨੀ ਆ। ਸੋ ਜਦੋਂ ਵੀ ਐਦਾਂ ਦੀ ਇਹ ਹਰਕਤ ਕਰਦੇ ਆ, ਰਿਐਕਟ ਜ਼ਰੂਰ ਕਰਿਆ ਕਰੋ, ਰੌਲਾ ਪਾਇਆ ਕਰੋ, ਇਹਨਾਂ ਤੋਂ ਮਾਫੀ ਮੰਗਾਉਣ ਦੀ ਆਵਾਜ਼ ਚੱਕਿਆ ਕਰੋ। ਹੁਣ ਜਿਨ੍ਹਾਂ ਨੇ ਵੀ ਇਹ ਗਲਤੀ ਕੀਤੀ ਆ, ਕਿ ਆਪਣੀਆਂ ਜਥੇਬੰਦੀਆਂ ਜਾਂ ਸੰਸਥਾਵਾਂ ਨੇ, ਉਹ ਮਾਫੀ ਮੰਗਾਉਣਗੀਆਂ ਇਹਨਾਂ ਤੋਂ? ਕਿੱਡੀ ਨੀਚ ਹਰਕਤ ਆ, ਕਿੱਡੀ ਘਟੀਆ ਹਰਕਤ ਆ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਪਰ ਜਿਹੜੀ ਕੌਮ ਨੇ ਦੋ ਦੋ ਟਕੇ ਤੇ, ਦੋ ਦੋ ਦਿਨਾਰ ਤੇ ਵਿਕਦੀਆਂ ਤੁਹਾਡੀਆਂ ਧੀਆਂ ਦੀ ਇੱਜ਼ਤ ਬਚਾਈ ਆ, ਤੁਸੀਂ ਅੱਜ ਉਸ ਕੌਮ ਦਾ ਕਿਹੜੇ ਤਰੀਕੇ ਜਲੂਸ ਕੱਢ ਰਹੇ ਹੋ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਕੀ ਸਿੱਖਾਂ ਦਾ ਪਹਿਰਾਵਾ ਇਦਾਂ ਦਾ? ਕੀ ਸਿੱਖ ਜੋਕਰ ਨੇ? ਉਹਨਾਂ ਨੂੰ ਇਹ ਨਹੀਂ ਪਤਾ ਕਿ ਸਿੱਖ ਇੱਕ ਦਲੇਰ ਕੌਮ ਆ, ਸਿੱਖ ਇੱਕ ਮਾਰਸ਼ਲ ਕੌਮ ਆ, ਤੇ ਉਹਨਾਂ ਨੇ ਕੀ ਜਲੂਸ ਕੱਢ ਰੱਖਿਆ।
ਇਸ ਚੀਜ਼ ਦਾ? ਕੀ ਉੱਥੇ ਕੋਈ ਰੋਕਣ ਵਾਲਾ ਨਹੀਂ ਸੀਗਾ? ਜਿਹੜੇ ਹਿੰਦੂ ਭਰਾ ਹਮੇਸ਼ਾ ਮੇਰਾ ਵਿਰੋਧ ਕਰਦੇ ਨੇ, ਹੁਣ ਉਹ ਜਵਾਬ ਦੇਣ ਕਿ ਆਹ ਕੌਣ ਨੇ ਜਿਹੜੇ ਕਹਿੰਦੇ ਸੀ ਕਿ ਕੋਈ ਵੀ ਹਿੰਦੂ ਐਦਾਂ ਨਹੀਂ ਕਰਦਾ। ਤਾਂ ਉਹ ਹਿੰਦੂ ਭਰਾ ਹੁਣ ਜਿਨ੍ਹਾਂ ਨੇ ਮੈਨੂੰ ਫੋਨ ਲਾਏ ਸੀ, ਉਹ ਜਵਾਬ ਦੇਣ ਕਿ ਇਹ ਕੌਣ ਨੇ, ਇਹ ਕਿਹਨਾਂ ਨੇ ਕੀਤਾ? ਕੀ ਇਹ ਕੋਈ ਹੋਰ ਗ੍ਰਹਿ ਤੋਂ ਆਏ ਨੇ? ਤੁਸੀਂ ਕਹਿ ਦਿੰਦੇ ਹੋ ਤੁਹਾਡੇ ਨਾਲ ਕੋਈ ਪੰਗੇ ਨਹੀਂ ਲੈਂਦਾ, ਤੁਹਾਡਾ ਕੋਈ ਜਲੂਸ ਨਹੀਂ ਕੱਢਦਾ ਜਾਂ ਤੁਹਾਨੂੰ ਕੋਈ ਛੇੜਦਾ ਨਹੀਂ, ਤਾਂ ਆਹ ਦੱਸੋ ਕੀ ਚੀਜ਼ ਆ? ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਸਿੱਖ ਜਥੇਬੰਦੀਆਂ ਨੂੰ ਅਪੀਲ ਕਰੋ ਕਿ ਇਹਨਾਂ ਤੋਂ ਮਾਫੀ ਮੰਗਾਈ ਜਾਵੇ ਕਿਸੇ ਨਾ ਕਿਸੇ ਤਰੀਕੇ।